ਲਓ ਵੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮਿੱਤਰੋ, ਅੱਜ ਆਪਣੇ ਪਹੁੰਚੇ ਖਾਲਸਾ ਜੀ। ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਖਾਲਸਾ ਜੀ ਹੁਣੀ ਸਾਡੇ ਫਾਰਮ ਤੇ ਆਏ ਆ। ਫਾਰਮ ਜੀ ਤੇ ਖਾਲਸਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਫਾਰਮ ਤੇ ਆਉਣ ਲਈ। ਤੇ ਵੈਸੇ ਇਹ ਵੈਸੇ ਤਾਂ ਸਾਡੇ ਆਉਂਦੇ ਹੀ ਰਹਿੰਦੇ ਆ ਤਕਰੀਬਨ, ਆਪਣਾ ਘਰ ਵਾਲਾ ਹੀ ਪਿਆਰ ਇਹਨਾਂ ਨਾਲ।
ਹਾਂਜੀ, ਤੁਹਾਡੀ ਬਹੁਤ ਮਿਹਰਬਾਨੀ ਜੀ।
ਤੇ ਖਾਲਸਾ ਜੀ ਹੁਣੀ ਆ ਦੇਖੋ ਜੀ, ਇਹ ਕਰਦੇ ਆ ਜੀ ਆ ਘੋੜਿਆਂ ਦੇ ਮਸਾਲੇ ਤਿਆਰ। ਠੀਕ ਹੈ ਜੀ, ਬੰਦਿਆਂ
ਬੰਦਿਆਂ ਦੇ ਵੀ ਨਾਲੇ ਜੀ।
ਸਾਰੀ ਤਰ੍ਹਾਂ ਦੇ ਜੀ, ਘੋੜਿਆਂ ਦੇ ਵੀ ਜੀ, ਸ਼ੂਗਰ ਦੀ ਦਵਾਈ ਤਿਆਰ ਕਰੀ ਦੀ ਹੈ ਜੀ, ਗੋਡਿਆਂ ਦਾ ਤੇਲ ਤਿਆਰ ਕਰੀਦਾ ਜਿਹੜੇ ਦਰਦ ਹੁੰਦੀ ਆ, ਚਮੜੀ ਦੇ ਰੋਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਚੰਬਲ ਹੋਵੇ, ਦੱਦੀ ਹੋਵੇ, ਖਾਜ ਖੁਜਲੀ ਹੋਵੇ, ਉਹਦੇ ਨਾਲ ਦਾ ਤੇਲ ਤਿਆਰ ਕਰੀਦਾ ਜੀ।
ਦੇ। ਹਾਂਜੀ। ਹੂੰ। ਲੋਕ ਦੇ ਬਣਾਉਣ ਲੱਗਾ ਮਾੜੀ ਜਿਹੀ ਵੈਸੇ।
ਅਸੀਂ ਘੋੜਿਆਂ ਦੇ ਪ੍ਰੋਡਕਟ ਤਿਆਰ ਕਰੀ, ਬੱਕਰੀਆਂ ਦੇ ਪ੍ਰੋਡਕਟ ਤਿਆਰ ਕਰੀ, ਗਾਈਆਂ ਦੇ ਪ੍ਰੋਡਕਟ ਤਿਆਰ ਕਰੀਦੀ ਹੈ ਜੀ, ਪਾਊਡਰ ਤਿਆਰ ਕਰੀਦਾ ਆ। ਇਹਨਾਂ ਦੇ ਤਾਕਤ ਦਾ ਖਜ਼ਾਨਾ ਤਿਆਰ ਕਰਿਆ।
ਹਾਂਜੀ।
ਹੋਰ ਤਾਂ ਹੋਰ ਜਿਹੜੇ ਘੋੜੇ ਭੱਜਦੇ ਆ ਜੀ ਮੇਲਿਆਂ ਦੇ ਵਿੱਚ, ਉਹਨਾਂ ਦਾ ਸਪੈਸ਼ਲ ਇਹ ਪਾਊਡਰ ਮੈਂ ਤਿਆਰ ਕਰਦਾ ਜੀ।
ਹਾਂਜੀ। ਠੀਕ ਹੈ ਜੀ।
ਇੱਕ ਘੰਟਾ ਘੋੜੇ ਨੂੰ ਪਹਿਲਾਂ ਦੇ ਦਿਓ, ਘੋੜਾ ਪੂਰੀ ਆਪਣੀ ਸਪੀਡ ਜਿੰਨੇ ਪੂਰਾ ਜਿੰਦ ਜਾਨ ਲਾ ਕੇ ਦੌੜੂਗਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਪ੍ਰੀ ਵਰਕਆਊਟ ਹੈ ਜੀ।
ਇਹ ਮਤਲਬ ਪ੍ਰੀ ਵਰਕਆਊਟ ਦਾ ਕੰਮ ਕਰਦਾ ਹੈ। ਇਹ ਦੇਸੀ ਹੈ ਜੀ?
ਦੇਸੀ ਬਿਲਕੁਲ ਜੜੀ ਬੂਟੀਆਂ ਤੋਂ ਤਿਆਰ ਕੀਤਾ ਜੀ, ਜੰਗਲੀ ਜੜੀ ਬੂਟੀਆਂ ਤੋਂ, ਕੋਈ ਇਹਦੇ ਵਿੱਚ ਕੈਮੀਕਲ ਨਹੀਂ ਜੀ, ਬੰਦਾ ਚੈੱਕ ਕਰਾ ਸਕਦਾ ਲੈਬ ਤੇ।
ਸਹੀ ਹੈ ਜੀ। ਠੀਕ ਠੀਕ ਹੈ ਜੀ।
ਇਹ ਜੀ ਮੈਂ ਸ਼ੂਗਰ ਦੀ ਫੱਕੀ ਤਿਆਰ ਕੀਤੀ ਆ।
ਇਹ ਬੰਦਿਆਂ ਲਈ ਹੈ ਨਹੀਂ?
ਹਾਂਜੀ, ਜਿਸ ਬੰਦੇ ਨੂੰ ਤਿੰਨ ਸੌ ਸ਼ੂਗਰ ਆ ਉਹ ਦੋ ਟਾਈਮ ਖਾਵੇ ਜੀ, ਇੱਕ ਹਫ਼ਤਾ ਦੋ ਟਾਈਮ, ਫਿਰ ਅਗਲੇ ਹਫ਼ਤੇ ਸਿਰਫ ਇੱਕ ਟਾਈਮ, ਉਸ ਤੋਂ ਅਗਲੇ ਹਫ਼ਤੇ ਇੱਕ ਦਿਨ ਛੱਡ ਕੇ ਖਾਵੇ ਜੀ, ਸ਼ੂਗਰ ਬਿਲਕੁਲ ਕੰਟਰੋਲ ਹੋ ਜਾਏਗੀ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਤੇ ਇਹ ਜਿਹੜੇ ਪਸ਼ੂਆਂ ਬਦ ਹਾਜ਼ਮੀ ਰਹਿੰਦੀ, ਅੱਖਾਂ 'ਚ ਪਾਣੀ ਜਾਂਦਾ, ਗਿੱਦ ਜਾਂਦੀ, ਜੋ ਵੀ ਪੇਟ ਖਰਾਬ ਰਹਿੰਦਾ, ਮੋਕ ਲੱਗ ਜਾਂਦੀ, ਇਹ ਮਸਾਲਾ ਮੈਂ ਖੁਦ ਤਿਆਰ ਕਰਦਾ, ਇਹ ਵੀ ਜੜੀ ਬੂਟੀਆਂ ਤੋਂ ਤਿਆਰ ਕਰੀਦਾ ਜੀ।
ਠੀਕ ਹੈ ਜੀ। ਹਾਂਜੀ। ਇਹ ਵੀ ਦੇਸੀ ਜੜੀ ਬੂਟੀਆਂ।
ਇਹ ਵੀ ਹਰੇਕ ਚੀਜ਼ ਆਪਾਂ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੈ ਜੀ।
ਸਹੀ ਹੈ ਜੀ।
ਇਹ ਜਿਹੜਾ ਮਸਾਲਾ ਹੈ ਜੀ, ਕਈਆਂ ਦੇ ਘੋੜਿਆਂ ਨੂੰ ਮੋਕ ਨਹੀਂ ਹਟਦੀ ਜੀ, ਕਈਆਂ ਦੇ ਪਸ਼ੂਆਂ ਗਾਈਆਂ ਮੱਝਾਂ ਨੂੰ ਮੋਕ ਨਹੀਂ ਹਟਦੀ ਜੀ।
ਹੂੰ।
ਇਹ ਸਪੈਸ਼ਲ ਮਸਾਲਾ ਜੀ।
ਸਹੀ ਹੈ ਜੀ।
ਹਾਂਜੀ, ਇਹ ਵੀ ਜੜੀ ਬੂਟੀਆਂ ਤੋਂ ਹੀ ਤਿਆਰ ਕੀਤਾ ਜੀ। ਤਕਰੀਬਨ ਹੋਰ ਤ- ਬਹੁਤ ਤਰ੍ਹਾਂ ਦੇ ਇਹੋ ਜਿਹੀਆਂ ਦਵਾਈਆਂ ਜਿਹੜੀਆਂ ਮੈਂ ਖੁਦ ਆਪ ਜੜੀ ਬੂਟੀਆਂ ਤਿਆਰ ਕੀਤੀ, ਇਹਦੇ ਵਿੱਚ ਨਹੀਂ ਹੈ। ਆਹ ਕੁਛ ਕੰਪਨੀਆਂ ਮੇਰੇ ਨਾਲ ਜੁੜੀਆਂ, ਮੇਰੇ ਨਾਲ ਬਹੁਤ ਪਿਆਰ ਰੱਖਦੀਆਂ, ਉਹ ਕਹਿੰਦੇ ਸਾਡੇ ਵੀ ਮਸਾਲੇ, ਸਾਡੇ ਵੀ ਪਾਊਡਰ ਨਾਲ ਵੇਚੋ।
ਠੀਕ ਹੈ।
ਇਹ ਵੀ ਇੱਕ ਤਾਕਤ ਦੇ ਮਸਾਲੇ ਆ ਜੀ, ਦਵਾਈਆਂ ਆ, ਇਹ ਵੀ ਮੈਂ ਵੇਚਦਾ। ਇੱਕ ਚੂ
ਇਹ ਜਿਹੜੀਆਂ ਜਿਹੜੀਆਂ ਕੰਪਨੀਆਂ ਤੁਸੀਂ ਯੂਜ਼ ਕਰਦੇ ਆ ਜੀ, ਵਰਤਦੇ ਆ, ਇਹਨਾਂ ਤੇ ਆਪਾਂ ਭਰੋਸਾ ਕਰ ਸਕਦੇ ਹਾਂ ਜੀ?
ਹਾਂ ਮੈਂ ਹਾਂ ਜੀ, ਇਹ ਮੈਂ ਖੁਦ ਵਰਤੀਆਂ ਜੀ।
ਠੀਕ ਹੈ ਜੀ।
ਹਾਂਜੀ, ਤੇ ਇਹ ਜਿਹੜਾ ਚੂਰਨਾ ਜੀ ਸਪੈਸ਼ਲ, ਜਿੰਨਾ ਮਰਜ਼ੀ ਬੰਦੇ ਦਾ ਪੇਟ ਖਰਾਬ ਹੋਵੇ ਜੀ, ਪੇਟ ਖਰਾਬ ਹੋਵੇ, ਰੋਟੀ ਖਾਧੀ ਪ- ਪਚੀ ਨਾ ਜਾਂ ਗੈਸ ਬਣਦੀ, ਤੇਜ਼ਾਬ ਬਣਦਾ ਜੀ, ਇੱਕ ਚਮਚਾ ਪਹਿਲਾਂ ਰੋਟੀ ਖਾਣੇ ਤੋਂ ਖਾ ਲਵੇ, ਪੰਜ ਫੁਲਕੇ ਖਾ ਕੇ ਉਸ ਤੋਂ ਬਾਅਦ ਫੇਰ ਚੂਰਨ ਖਾ ਲਵੇ, ਪੰਜੇ ਹੀ ਫੁਲਕੇ ਦੁਬਾਰਾ ਫੇਰ ਖਾ ਲਊਗਾ ਜੀ।
ਹੂੰ। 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 ਹੂੰ।
ਇਸ ਚੀਜ਼ ਦੀ ਗਾਰੰਟੀ ਮੈਂ ਦਊਂਗਾ ਜੀ।
ਅੱਛਾ ਜੀ। ਅੱਛਾ ਜੀ।
ਹਾਂ, ਮੁੜ ਕੇ ਤੇਜ਼ਾਬ ਨਹੀਂ ਬਣੂਗਾ ਜੀ। ਇੱਕ ਮਹੀਨਾ ਲਗਾਤਾਰ ਚੂ- ਚੂਰਨ ਖਾ ਲਵੇ ਜੀ, ਮੁੜ ਕੇ ਤੇਜ਼ਾਬ ਨਹੀਂ ਬਣੂਗਾ ਜੀ।
ਇਹ ਫਿਰ ਮਤਲਬ ਹਮੇਸ਼ਾ ਖਾਣਾ ਪਊਗਾ?
ਹਮੇਸ਼ਾ ਲਈ ਨਹੀਂ ਜੀ, ਨਹੀਂ, ਸਿਰਫ ਇੱਕ ਮਹੀਨਾ ਲਗਾਤਾਰ ਖਾ ਲਵੇ, ਮੁੜ ਕੇ ਤੇਜ਼ਾਬ ਨਹੀਂ ਬਣੂਗਾ।
ਹਾਂਜੀ।
ਮਹੀਨੇ 'ਚ ਕਿਤੇ ਇੱਕ ਇੱਕ ਵਾਰ ਖਾ ਸਕਦਾ ਜੀ। ਹਾਂ ਹਾਂ, ਜੇ ਕਿਸੇ ਬੰਦੇ ਨੂੰ ਕਬਜ਼ ਰਹਿੰਦੀ ਆ, ਇਹ ਗਰਮ ਪਾਣੀ ਨਾਲ ਰਾਤ ਨੂੰ ਖਾ ਲਵੇ।
ਠੀਕ ਹੈ, ਬਾਅਦ ਚੋਂ ਸਿਰਫ ਲੋੜ। ਹਾਂਜੀ। ਹੂੰ।
ਜੇ ਨਹੀਂ ਕਬਜ਼ ਰਹਿੰਦੀ ਤਾਂ ਨਾਰਮਲ ਇੱਕ ਰੋਟੀ ਰੋਟੀ ਪਾਣੀ ਖਾ ਕੇ ਉਸ ਤੋਂ ਬਾਅਦ ਇੱਕ ਅੱਧਾ ਚਮਚਾ ਲੈ ਲਵੇ ਜੀ, ਨਾਰਮਲ ਪਾਣੀ ਨਾਲ ਜੀ।
ਨਾਰਮਲ ਪਾਣੀ ਨਾਲ ਜੀ।
ਇਹ ਹਾਂ ਜੀ, ਆਹ ਮੇਰੇ ਦੋਸਤ ਨੇ ਇੱਕ ਗੁੜ ਤਿਆਰ ਕੀਤਾ ਸੀਗਾ ਜੀ, ਇਹ ਵੀ ਜੜੀਆਂ ਬੂਟੀਆਂ ਮੇਰੇ ਕੋਲੋਂ ਪਵਾਈਆਂ ਜੀ।
ਸਹੀ ਹੈ। ਹਾਂਜੀ।
ਇਹ 'ਚ ਸੁੰਢ ਆ, ਹੋਰ ਜੜੀ ਬੂਟੀਆਂ ਤਿਆਰ ਕੀਤੀਆਂ।
ਅੱਛਾ ਜੀ।
ਇਹ ਵੀ ਕੋਈ ਰੋਟੀ ਦੇ ਮਗਰੋਂ ਖਾ ਸਕਦਾ, ਨਾਲ ਹੀ ਇਹਨੂੰ ਇਹਦੇ ਖਾਣ ਨਾਲ ਵੀ ਰੋਟੀ ਪਚ ਜਾਂਦੀ ਹੈ ਜੀ। ਇਹ ਸ਼ੱਕਰ ਮੇਰੇ ਵੀਰ ਨੇ ਕਿਸੇ ਨੇ ਤਿਆਰ ਕੀਤੀ, ਉਹ ਵੀ ਮੇਰਾ ਦੋਸਤ ਹੀ ਆ, ਤੇ ਉਹ ਵੀ ਸ਼ੱਕਰ ਦੇਸੀ ਘੀ ਦੇ ਵਿੱਚ ਪਾ ਕੇ ਖਾ ਲਵੇ, ਇੱਦਾਂ ਵੀ ਖਾ ਲਵੇ, ਇਹਦਾ ਵੱਖਰਾ ਟੇਸਟ, ਜਿਹਨੂੰ ਦੁਆਬੇ ਦੀ ਸ਼ੱਕਰ ਦਾ ਗੁੜ ਕਹਿੰਦੇ ਆ ਜੀ, ਇਹ ਉਹ ਆ ਜੀ।
ਅੱਛਾ। ਹਾਂਜੀ। ਨਹੀਂ, ਇਹ ਸ਼ੱਕਰ ਦੇ ਵਿੱਚ ਕੁਛ ਪਾਇਆ ਜਾਂ ਨਾਰਮਲ ਸ਼ੱਕਰ ਹੈ?
ਨਹੀਂ ਜੀ, ਸਿਰਫ ਸੁੰਢ ਪਾਈ ਇਹਦੇ ਵਿੱਚ, ਸੁੰਢ ਪਾਈ ਆ ਜੀ।
ਅੱਛਾ ਜੀ। ਸੁੰਡ ਪਾ ਕੇ ਇਹ ਸ਼ੱਕਰ ਤਿਆਰ ਕੀਤੀ ਹੈ ਤੁਸੀਂ।
ਹਾਂ ਹਾਂ ਜੀ, ਇਹਦੇ ਵਿੱਚ ਬਹੁਤ ਗੁੜ ਦੇ ਵਿੱਚ ਬਹੁਤ ਤਰ੍ਹਾਂ ਦੇ ਮਸਾਲੇ ਤਿਆਰ ਕੀਤੇ।
ਠੀਕ ਹੈ। ਇਹ ਕਿਸ ਕਿਸ ਕੰਮ ਆ ਸਕਦਾ ਗੁੜ ਜੀ?
ਗੁੜ ਪਚਨ ਪਾਚਨ ਸ਼ਕਤੀ ਵਧਾਉਂਦਾ ਜੀ, ਹਾਂਜੀ, ਬਾਕੀ ਹੋਰ ਵੀ ਕਿਸੇ ਮੇਰੇ ਵੀਰ ਨੂੰ ਕਿਤੇ ਨਿਸ਼ਾਨ ਸਾਹਿਬ ਝੁਲਾਉਣ ਦੀ ਲੋੜ ਪਵੇ, ਉਹ ਬਿਲਕੁਲ ਫ੍ਰੀ, ਕੋਈ ਭੇਟਾ ਨਹੀਂ, ਨਿਸ਼ਾਨ ਸਾਹਿਬ ਜਿੰਨਾ ਮਰਜ਼ੀ ਉੱਚਾ ਹੋਵੇ, ਮੈਂ ਫ੍ਰੀ ਸੇਵਾ ਕਰਦਾ ਜੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੱਕ ਬੇਨਤੀ ਹੋਰ ਹੱਥ ਜੋੜ ਕੇ, ਕਿਸੇ ਵੀ ਮੇਰੇ ਵੀਰ ਨੂੰ ਕਿਸੇ ਵੀ ਮਸਾਲੇ ਦੀ ਲੋੜ ਆ, ਮੇਰਾ ਫੋਨ ਨੰਬਰ ਹੈਗਾ, ਮੈਨੂੰ ਫੋਨ ਕਰ ਸਕਦਾ ਹੈ ਜਾਂ ਮੇਰੇ ਘਰੋਂ ਲਿਜਾ ਸਕਦਾ। ਦਵਾਈ ਕਿਸੇ ਵੀ ਤਰ੍ਹਾਂ ਦੀ ਚਾਹੀਦੀ, ਮੈਨੂੰ ਇੱਕ ਦਿਨ ਪਹਿਲਾਂ ਦੱਸ ਦਿਓ, ਦਵਾਈ ਤਿਆਰ ਉਸ ਵੇਲੇ ਕਰਕੇ ਦੇ ਦਿਆਂਗੇ।
ਇੱਕ ਹੋਰ ਹੈ ਜੀ, ਜ਼ਿਆਦਾਤਰ ਘੋੜਿਆਂ ਦੇ ਵਿੱਚ ਜਿਹੜੀ ਮੇਨ ਪ੍ਰੋਬਲਮ ਆਉਂਦੀ ਹੁੰਦੀ ਹੈ ਕਿ ਪੇਟ ਦਰਦ ਘੋੜਿਆਂ ਦਾ, ਪੇ-
ਹਾਂਜੀ ਹਾਂਜੀ, ਪੇਟ ਦਰਦ ਦੀ ਸਪੈਸ਼ਲ ਹੈ ਜੀ ਚੂਰਨ ਇਹ।
ਪੇਟ ਦਰਦ ਲਈ ਸਪੈਸ਼ਲ। ਹੁਣ ਬਾਈ ਚਾਂਸ ਮਤਲਬ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਕਈ ਵਾਰ ਕਿਤੇ ਫਸਟ ਏਡ ਦੇਣੀ ਪੈਂਦੀ ਹੈ, ਜ਼ਿਆਦਾ ਦੂਰ ਹੋਇਆ ਕੋਈ ਬੰਦਾ, ਸਿਰਫ ਵੀਡੀਓ ਦੇ
ਹਾਂਜੀ, ਸਪੈ ਹਾਂਜੀ, ਉਸ ਨੂੰ ਮੈਂ ਮੈਨੂੰ ਫੋਨ 'ਤੇ ਗੱਲ ਕਰ ਲਵੇ, ਮੈਂ ਉਹਨੂੰ ਦੱਸ ਦਾਂਗਾ ਜੀ। ਹਾਂ, ਫਸਟ ਏਡ ਤੇ ਦੱਸਾਂਗੇ, ਇੱਦਾਂ ਤੁਹਾਡੇ ਕੋਲ ਪੜਦਾ ਨਹੀਂ ਰੱਖਾਂਗੇ ਜੀ ਕੋਈ ਵੀ।
ਫਸਟ ਏਡ ਦੇ ਲਈ ਕੁਛ ਨਹੀਂ। ਬਿਲਕੁਲ। ਜੇ ਥੋੜ੍ਹਾ ਬਹੁਤ ਕੁਛ ਦੱਸਣਾ ਚਾਹੋਗੇ ਤੁਸੀਂ, ਕੀ ਕੀ ਦੇ ਸਕਦਾ ਬੰਦਾ?
ਹਾਂਜੀ ਹਾਂਜੀ, ਜੇ ਜ਼ਿਆਦਾ ਇੱਕਦਮ ਪੇਟ ਦਰਦ ਹੁੰਦਾ ਜੀ, ਬਹੁਤ ਜ਼ਿਆਦਾ ਹੈ, ਉਹਨੂੰ ਸਿਰਫ ਇੱਕੋ ਹੀ ਚੀਜ਼, ਕੋਈ ਟੀਕਾ ਨਾ ਲਾਓ।
ਹਾਂਜੀ। ਹਾਂਜੀ।
ਜਿਹੜਾ ਅਸੀਂ ਪਿਸ਼ਾਬ ਰੁਕਦੇ, ਕੋਈ ਰਡੀਮਾ ਦੇ ਦਿੰਦਾ, ਕੋਈ ਹੋਰ ਟੀਕਾ ਦਿੰਦਾ, ਅਸੀਂ ਟੀਕਾ ਨਹੀਂ, ਕਲਮੀ ਸ਼ੋਰਾ ਜੌਂ ਖਾਰ ਦੇਈਦਾ ਜੀ, ਉਹਦੇ ਨਾਲ ਬਿਲਕੁਲ ਖੁੱਲ੍ਹ ਕੇ ਪਿਸ਼ਾਬ ਕਰ ਲੈਂਦਾ ਹੈ।
ਕਿੰਨੇ ਚਿਰ ਦੇ ਵਿੱਚ ਵਿੱਚ ਇੱਦਾਂ ਠੀਕ ਹੋ ਜਾਊਗਾ?
ਤਕਰੀਬਨ ਵੀਹ ਕੁ ਮਿੰਟ ਦੇ ਵਿੱਚ ਵਿੱਚ ਕਰ ਲੈਂਦਾ ਜੀ। ਸੌ ਗ੍ਰਾਮ ਦੇ ਦਿਓ ਕਲਮੀ ਸ਼ੋਰਾ, ਸੌ ਗ੍ਰਾਮ ਜੌਂ ਖਾਰ ਦੇ ਦਿਓ ਜੀ, ਮਿਕਸ ਕਰਕੇ ਪਾਣੀ ਦੇ ਵਿੱਚ ਪਿਆ ਦਿਓ ਅਤੇ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਦੇ ਵਿੱਚ ਉਹ ਬਾਥਰੂਮ ਕਰ ਲਊਗਾ ਜੀ।
ਹੂੰ।
ਤੇ ਹੈਪੀ ਵੀਰ, ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਇਹ ਖਾਲਸਾ ਜੀ ਮੇਰੇ ਨਾਲ ਬਾਰਾਂ ਤੇਰਾਂ ਸਾਲ ਤੋਂ ਆਪਣਾ ਪਿਆਰ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਮੇਰੇ ਕਈ ਘੋੜਿਆਂ ਦੇ ਸੱਟਾਂ ਲੱਗੀਆਂ ਜਾਂ ਹੋਇਆ, ਇਹਨਾਂ ਬੰਦੇ ਨੇ, ਸਾਡੇ ਭਰਾ ਨੇ ਨਿੱਜੀ ਜਾਣ ਕੇ ਇਲਾਜ ਕੀਤੇ ਆ।
ਹੂੰ। ਹੂੰ।
ਤੇ ਇਹਨਾਂ ਨੂੰ ਦੇਸੀ ਨੁਕਤੇ ਸਾਰੇ ਹੀ ਲਗਭਗ ਪਤਾ ਆ। ਜਿਹੜੀ ਚੀਜ਼ ਹੁੰਦੀ ਇੱਦਾਂ ਦੇ ਆਪਾਂ ਇਹਦੇ ਕੋਲ ਹੀ ਕਰਾਉਂਦੇ ਆ।
ਹੂੰ।
ਚੌਦਾਂ ਚੌਦਾਂ ਪੰਦਰਾਂ ਸਾਲ ਤੋਂ ਘੋੜਿਆਂ ਦਾ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਵੱਧ ਸੱਟ ਲੱਗ ਗਈ ਜਾਂ ਕਿਤੇ ਕੁਛ ਹੋ ਗਿਆ, ਤਾਂ ਇਹ ਇਸ ਬੰਦੇ ਨੇ ਸਾਡਾ ਦਿਲੋਂ ਸਾਡਾ ਸਾਥ ਦਿੱਤਾ।
ਜ਼ਖਮਾਂ ਵਗੈਰਾ ਤੋਂ। ਹੂੰ ਹੂੰ। ਹੂੰ। ਬਿਲਕੁਲ ਬਿਲਕੁਲ ਭਾਈ।
ਸਾਡੇ ਘੋੜੇ ਵੀ ਰਾਜੀ ਕੀਤੇ, ਜਿਹੜੇ ਸੱਟਾਂ ਪੁਰਾਣੀਆਂ ਵੀ ਸੀਗੀਆਂ ਉਹ ਵੀ ਠੀਕ ਕੀਤੀਆਂ।
ਬਿਲਕੁਲ ਜੀ।
ਮਤਲਬ ਅਸੀਂ ਸੁਣੀ ਸੁਣਾਈ ਗੱਲ ਨਹੀਂ ਕਰਦੇ, ਜਿਹੜਾ ਸਾਡੇ ਨਾਲ ਕੀਤਾ ਆ ਅਤੇ ਸਾਡੇ ਆ ਕੇ ਇੱਥੇ, ਉਹਦੇ ਕਰਕੇ ਸਾਡਾ ਪਿਆਰ ਆ।
ਹੂੰ। ਬਿਲਕੁਲ।
ਕਈ ਦੇਸੀ ਚੀਜ਼ਾਂ ਇਹ ਬਣਾ ਲੈਂਦਾ। ਇਹਦੇ ਕੋਲ ਗ੍ਰੰਥ ਆ ਇੱਕ ਪੁਰਾਣਾ, ਉਰਦੂ 'ਚ ਲਿਖਿਆ ਆ,
ਬਿਲਕੁਲ ਜੀ। ਹੂੰ ਹੂੰ।
ਹਾਂਜੀ,
ਅੱਛਾ ਜੀ।
ਉਹ ਇਹਨੂੰ ਕਿਸੇ ਸਾਧ ਨੇ ਦਿੱਤਾ ਆ। ਹੁਣ ਉਹਦੇ ਵੱਲ ਦੇਖ ਕੇ ਦਵਾਈ ਕਰ
ਹੂੰ।
ਉਹਦੇ ਵੇਲੇ ਦੇਖ ਕੇ ਜੀ, ਹਾਂਜੀ, ਆਪਣੇ ਬਾਬਾ ਜੀ ਤੇ ਦਾਦਾ ਜੀ ਤੋਂ ਪੜ੍ਹਾ ਕੇ ਉਹ
ਰਿਹਾ ਅਤੇ ਉਹ ਮਤਲਬ
ਹੂੰ।
ਫਿਰ ਮੈਂ ਦਵਾਈਆਂ ਤਿਆਰ ਆਪ ਖੁਦ ਦਵਾਈਆਂ ਤਿਆਰ ਕਰਦਾ।
ਕਰ ਰਿਹਾ ਆ। ਅਤੇ ਅਸੀਂ ਵੀ ਇਹ ਤੋਂ ਤਾਂ ਹੀ ਜਿਹੜਾ ਹੁਣ ਨਵਾਂ ਸ਼ੁਰੂ ਦਵਾਈਆਂ ਦਾ ਮਸਾਲੇ ਦਾ ਕਰਨ ਲੱਗਾ ਹੈ, ਅਸੀਂ ਇਸ ਕਰਕੇ ਇਹਦਾ ਸਾਥ ਪੂਰਾ ਦੇਣ ਲੱਗੇ ਹਾਂ ਵੀ ਪੁਰਾਣੇ ਜਿਹੜੀ ਚੀਜ਼ਾਂ ਦੇਸੀ ਆ, ਉਹ ਇਹਨੂੰ ਪਤਾ ਲੱਗ ਗਿਆ ਕਿੱਥੋਂ ਕੀ ਬਣਨਾ ਕੀ ਬਣਨਾ।
ਹੂੰ।
ਕੋਈ ਬੰਦਾ ਵੀ ਚੈੱਕ ਕਰ
ਹੂੰ।
ਬਿਲਕੁਲ ਦੇਸੀ ਜੀ, ਬਿਲਕੁਲ ਦੇਸੀ।
ਸਕਦਾ ਖਾ ਕੇ, ਹੈ ਨਾ। ਅਤੇ ਜੇ ਉਹਨੂੰ ਫਰਕ ਪਊਗਾ, ਦਸਾਂ ਨੂੰ ਹੋਰ ਦੱਸੂਗਾ, ਹੈ ਨਾ ਜੀ।
ਨਾਲੇ ਜੇ ਲੰਬੇ ਟਾਈਮ। ਬਿਲਕੁਲ ਜੀ।
ਜੇ ਮਾੜਾ ਹੋਊਗਾ, ਬੰਦਾ ਮੁੜ ਕੇ ਬੁਲਾਉਂਦਾ ਵੀ ਨਹੀਂ ਉਸ ਬੰਦੇ ਨੂੰ, ਠੀਕ ਹੈ।
ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਜਿੰਨਾ ਕਹੇਗਾ ਅਸੀਂ ਇਹਨੂੰ ਦੇਖਿਆ ਇਹਨੇ ਚੌਦਾਂ ਪੰਦਰਾਂ ਸਾਲ ਤੋਂ ਵੀ ਚਲੋ ਬੰਦਾ ਇਹ ਗੁਰੂ ਨੂੰ ਮੰਨਣ ਵਾਲਾ ਆ, ਜਾਨਵਰਾਂ ਦੀ ਸੇਵਾ ਕਰਨ ਵਾਲਾ ਆ।
ਹੂੰ। ਹਾਂਜੀ। ਬਿਲਕੁਲ ਜੀ।
ਵੀ ਕੁੱਕੜਾਂ ਦੀ, ਕਬੂਤਰਾਂ ਦੀ, ਕਈ ਮੈਨੂੰ ਬਾਜ ਵੀ ਦਿੱਤੇ ਨੇ ਸੜਕਾਂ ਤੋਂ, ਉਹ ਵੀ ਦਿੱਤੇ ਹੈ ਨਾ।
ਹਾਂਜੀ, ਜਾਨਵਰ, ਹਾਂਜੀ, ਆਪਣੇ ਰੱਖੀ ਦੇ, ਹਾਂਜੀ
ਹਾਂਜੀ।
ਇਹ ਜਾਨਵਰਾਂ ਨੂੰ ਵੀ ਚਾਹ ਡਿੱਗਿਆ ਨੂੰ ਚੱਕ ਕੇ ਲੈ ਜਾਂਦਾ, ਇਹੋ ਜਿਹਾ ਬੰਦਾ
ਬਿਲਕੁਲ ਜੀ।
ਹਾਂਜੀ।
ਹੈ।
ਬਾਕੀ ਬੜੀ ਸਤਿਗੁਰ ਦੀ ਕਿਰਪਾ ਜੀ, ਸਾਡੇ ਘੋੜਿਆਂ ਵਾਲੇ ਸਾਥ ਵੀ ਬਹੁਤ ਦਿੰਦੇ ਆ, ਕੁੱਤਿਆਂ ਵਾਲੇ ਵੀ ਸਾਥ ਦਿੰਦੇ, ਹੋਰ ਵੀ ਮੇਰੇ ਗੁਰ ਭਾਈ ਬਹੁਤ ਸਾਥ ਦਿੰਦੇ ਆ ਜੀ।
ਸਹੀ ਹੈ, ਬਿਲਕੁਲ। ਹੂੰ।
ਬਸ ਇੱਕ ਬੇਨਤੀ ਆ, ਕਈ ਵਿੱਚ ਕਈਆਂ ਦੇ ਮਨ ਦੇ ਵਿੱਚ ਇਹੋ ਜਿਹੀ ਹੁੰਦੀ ਚਾਹ ਵੀ ਬੰਦਾ ਕਾਮਯਾਬ ਨਾ ਹੋਵੇ, ਪਰ ਸਤਿਗੁਰ ਮੈਨੂੰ ਬਹੁਤ ਕਾਮਯਾਬ ਰੱਖਦਾ ਜੀ।
ਚਲੋ ਇਹ ਚੀਜ਼ ਤਾਂ
ਚਲੋ ਚਲੋ, ਚੜ੍ਹਦੀ
ਬਹੁਤ
ਨਾ ਹਰ ਇੱਕ ਦੇ ਨਾਲ
ਕਲਾ ਚ
ਸਤਿਗੁਰ ਦੀ ਕਿਰਪਾ ਹੈ,
ਹੁੰਦੀ ਹੁੰਦੀ ਆ, ਇਹ ਤਾਂ ਕੋਈ ਗੱਲ
ਰਹਿਣਾ, ਉੱਤੇ ਲੜਾਈਆਂ
ਹਾਂ, ਬਹੁਤ ਕਿਰਪਾ ਹੈ ਜੀ ਸਤਿਗੁਰ ਦੀ,
ਨਹੀਂ, ਇਹ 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 ਨਹੀਂ ਕੋਈ ਕਹਿ ਸਕਦੇ, ਇਹ ਤਾਂ ਹਰ ਇੱਕ।
ਬਸ ਚੜ੍ਹਦੀ ਕਲਾ ਰਹਿਣਾ ਵਾਲਾ ਸਿੰਘ ਵਾ ਜੀ ਇਹ।
ਬਹੁਤ ਚੜ੍ਹਦੀ ਕਲਾ ਹੈ, ਮਹਾਰਾਜ ਦੀ ਕਿਰਪਾ ਜੀ।
ਸਹੀ ਹੈ। ਨਾਲੇ ਇਹਨਾਂ ਚੀਜ਼ਾਂ ਦੇ ਜੀ ਕੋਈ ਵੀ ਸਾਈਡ ਇਫੈਕਟ ਜਾਂ ਕੁਝ ਨਹੀਂ ਹੈਗਾ।
ਹਾਂ, ਕੋਈ ਵੀ ਜ਼ਖਮ ਕਿਸੇ ਦੇ ਬੰਦੇ ਦੇ, ਕਿਸੇ ਪਸ਼ੂ ਦੇ, ਘੋੜੇ ਦੇ ਹੁੰਦਾ ਹੈ ਜੀ ਜ਼ਖਮ, ਉਹ ਬੇਝਿਜਕ ਹੋ ਕੇ ਮੈਨੂੰ ਫੋਨ ਕਰੇ, ਜਿੰਨੇ ਕੁ ਜੋਗਾ ਹੈਗਾ ਆਪਾਂ ਹਾਜ਼ਰ ਹਾਂ ਜੀ।
ਹੂੰ। ਬਿਲਕੁਲ ਜੀ, ਬਿਲਕੁਲ।
ਹਾਂਜੀ, ਦੇਸੀ ਜੜੀ ਬੂਟੀਆਂ ਨਾਲ ਇਲਾਜ ਕਰਾਂਗੇ, ਕੋਈ ਅੰਗਰੇਜ਼ੀ ਦਵਾਈ ਨਹੀਂ ਅਸੀਂ ਵਰਤਾਂਗੇ।
ਕਿਉਂਕਿ ਠੀਕ।
ਦੇਸੀ ਜੜੀਆਂ ਬੂਟੀਆਂ ਨਾਲ ਜ਼ਖਮ ਉਠਾਵਾਂਗੇ ਜੀ, ਜੇ ਮਹਾਰਾਜ ਨੇ ਚਾਹਿਆ। ਅਸੀਂ ਤਾਂ ਕੁਝ ਨਹੀਂ ਕਰ ਸਕਦੇ, ਕਰਨਾ ਤਾਂ ਸਤਿਗੁਰ ਨੇ ਆ ਜੀ।
ਬਿਲਕੁਲ। ਇਹ ਇੱਕ ਉਹ ਇੱਕ ਤਾਂ ਐਗਜ਼ਾਮਪਲ ਮੈਂ ਵੀ ਦੇਖੀ, ਉਹ ਜਿਹੜੀ ਆਪਣੇ ਉਹ ਘੋੜੀ ਅਸੀਂ ਲਿਆਂਦੇ ਸੀ ਆਪਾਂ, ਉਹ ਅੱਜ ਤੋਂ ਮੈਨੂੰ ਲੱਗਦਾ ਡੇਢ ਕੁ ਸਾਲ ਪਹਿਲਾਂ ਬਿੱਲੇ ਬਾਈ ਲਈ ਸੀ ਆਪਾਂ ਘੋੜੀ, ਡੇਢ ਕੁ ਸਾਲ ਹੋ ਗਿਆ, ਨਹੀਂ ਡੇਢ ਦੋ ਸਾਲ ਹੋ ਗਏ, ਦੋ ਸਾਲ।
ਹਾਂਜੀ, ਡੇਢ ਸਾਲ ਪਹਿਲਾਂ। ਹਾਂਜੀ ਹਾਂਜੀ ਹਾਂਜੀ, ਉਹਦੀ ਲੱਤ ਜ਼ਿਆਦਾ ਗਲ ਗਈ, ਜ਼ਿਆਦਾ ਲੱਤ ਖਰਾਬ ਹੋ ਗਈ ਸੀ।
ਉਹਦੀ ਲੱਤ ਬਿਲਕੁਲ ਖਰਾਬ ਸੀਗੀ ਤੇ ਉਹਦਾ ਪੈਰ ਹਾਥੀ ਦੇ ਪੈਰ ਜਿੱਡਾ ਹੋਇਆ ਸੀ, ਐਡਾ ਸੁੱਜ ਗਿਆ।
ਹਾਂਜੀ ਹਾਂਜੀ ਹਾਂਜੀ, ਉਹ ਸਿਰਫ ਅਸੀਂ ਤਿੰਨ ਪੱਟੀਆਂ ਕੀਤੀਆਂ ਸੀ ਜੀ, ਮਹਾਰਾਜ ਦੀ ਕਿਰਪਾ ਹੋਵੇ।
ਬਿਲਕੁਲ।
ਹੁਣ ਵੀ ਕੋਈ ਮਹਾਰਾਜ ਦੀ ਕਿਰਪਾ ਹੈ, ਪਤਾ ਨਹੀਂ ਕੀ ਗੱਲ ਆ, ਇਹਨਾਂ ਦੀ ਘੋੜੀ ਦੀ ਇੱਕ ਵਾਰ ਫੇਰ ਹੁਣ ਸੱਟ ਲੱਗੇ ਆ, ਹੁਣ ਪੱਟੀ ਕੀਤੀ ਹੈਗੀ ਆ। ਕਰਨਾ ਸਤਿਗੁਰ ਨੇ ਠੀਕ ਆ, ਅਸੀਂ ਉਹਦੀ ਅਰਦਾਸ ਬੇਨਤੀ ਕਰਕੇ ਸ਼ੁਰੂ ਕੀਤਾ ਕੰਮ ਤੇ ਮਹਾਰਾਜ ਕਰਨ ਵਾਲਾ ਬੈਠਾ।
ਹੂੰ।
ਕੋਈ ਜਿਹੜੇ ਘੋੜੇ ਆ ਸਾਡੇ ਨਹੀਂ ਹੈ ਜੀ, ਇਹ ਸੰਤਾਂ ਮਹਾਂਪੁਰਸ਼ਾਂ ਦੇ ਘੋੜੇ ਆ ਤੇ ਉਹਨਾਂ ਦੀ ਸੇਵਾ ਕਰਦੇ ਆ ਜਿੰਨੇ ਕੁ ਜੋਗੇ ਹੈਗੇ ਆ ਜੀ।
ਹਾਂਜੀ।
ਜੇ ਸਤਿਗੁਰੂ ਜੀ ਨਾਲ ਕਰਾਂਦਾ ਠੀਕ ਹੈ, ਵਾਹਿਗੁਰੂ ਕਿਰਪਾ ਰੱਖੇ।
ਬਿਲਕੁਲ।
ਬਾਕੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਘੋੜਿਆਂ ਵਾਲਿਆਂ ਨੂੰ, ਵਿੱਚ ਹੋਰ ਕਬੂਤਰਾਂ ਬਾਜਾਂ ਵਾਲਿਆਂ ਨੂੰ, ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰਾ ਵੀ ਸਾਥ ਦਿਓ ਤੇ ਘੋੜਿਆਂ ਦੀ ਸੇਵਾ ਕਰੋ ਤੇ ਕਿਤੇ ਕਿਤੇ ਗਰੀਬ ਆਦਮੀ ਯਾਦ ਕਰ ਲਿਆ ਕਰੋ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਅਹ, ਖਾਲਸਾ ਜੀ, ਆਪਣਾ ਨੰਬਰ ਬੋਲ ਦਿਓ ਮਾੜਾ ਜਿਹਾ।
ਮੇਰਾ ਨੰਬਰ ਹੈ ਜੀ ਅਠਾਨਵੇਂ ਜ਼ੀਰੋ ਇਕੱਤੀ ਛਿਆਸੀ ਤਿੰਨ ਛਿਆਨਵੇਂ, ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਜੀ, ਫਗਵਾੜਾ ਰੋਡ। ਕਿਸੇ ਨੇ ਵੀ ਮਿਲਣਾ ਹੋਵੇ, ਫਗਵਾੜਾ ਰੋਡ, ਕੋਟ ਵਾਲੇ ਰੋਡ ਤੇ ਨਜ਼ਦੀਕ, ਜਿਹਨੂੰ ਮਰਜ਼ੀ ਪੁੱਛ ਕੇ ਆ ਜਾਵੇ, ਖਾਲਸੇ ਨੇ ਮਿਲਣਾ ਜਿਹੜਾ ਘੋੜੇ ਰੱਖਦਾ ਜੀ। ਬਸ ਇਹੀ ਮੇਰੀ ਪਛਾਣ ਆ ਜੀ। ਬਾਕੀ ਮਹਾਰਾਜ ਦੀ ਕਿਰਪਾ ਜੀ।
ਵਾ-